ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਪਿੰਡਾਂ 'ਚ ਕਾਫੀ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ ਕਈ ਪਿੰਡਾਂ 'ਚ ਵੋਟਾਂ ਦੀ ਘਾਟ ਹੋਣ ਕਾਰਨ ਪਿੰਡ ਵਾਸੀਆਂ 'ਚ ਕਾਫੀ ਜ਼ਿਆਦਾ ਰੋਸ ਵੀ ਪਾਇਆ ਜਾ ਰਿਹਾ ਹੈ। ਅੱਜ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਮਹਿਲਾਂਵਾਲੀ ਦੇ ਪਿੰਡ ਵਾਸੀ ਇਕੱਤਰ ਹੋ ਕੇ ਐਸਡੀਐਮ ਦਫ਼ਤਰ ਪਹੁੰਚੇ, ਕਿਉਂਕਿ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਪਿੰਡ ਦੀਆਂ ਵੱਡੀ ਗਿਣਤੀ 'ਚ ਵੋਟਾਂ ਪ੍ਰਸ਼ਾਸਨ ਵੱਲੋਂ ਕੱਟ ਦਿੱਤੀਆਂ ਗਈਆਂ ਨੇ, ਜਿਸ ਕਾਰਨ ਸੈਂਕੜੇ ਹੀ ਪਿੰਡ ਵਾਸੀ ਵੋਟਾਂ ਪਾਉਣ ਦੇ ਅਧਿਕਾਰ ਤੋਂ ਵਾਂਝੇ ਹੋ ਗਏ ਨੇ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਹਾਲ ਹੀ 'ਚ ਹੋਈਆਂ ਲੋਕ ਸਭਾ ਚੋਣਾਂ ਦੌਰਾਨ ਪਿੰਡ ਮਹਿਲਾਂਵਾਲੀ ਦੀਆਂ 1671 ਵੋਟਾਂ ਸਨ, ਜਦਕਿ ਹੁਣ ਸਿਰਫ 1175 ਵੋਟਾਂ ਹੀ ਦੱਸੀਆਂ ਜਾ ਰਹੀਆਂ ਨੇ, ਜਿਸ ਵਿੱਚੋਂ 185 ਵੋਟਾਂ ਪਿੰਡ ਆਨੰਦਗੜ੍ਹ ਦੀਆਂ ਦਾਖਲ ਕੀਤੀਆਂ ਗਈਆਂ ਨੇ। ਉਹਨਾਂ ਕਿਹਾ ਕਿ ਸਾਡੇ ਪਿੰਡ ਦੀਆਂ 681 ਵੋਟਾਂ ਕੱਟ ਦਿੱਤੀਆਂ ਗਈਆਂ ਨੇ ਤੇ ਨਾ ਹੀ ਉਹ ਕਿਸੇ ਹੋਰ ਪਿੰਡ 'ਚ ਹੀ ਸ਼ਾਮਲ ਕੀਤੀਆਂ ਗਈਆਂ ਨੇ, ਜਿਸ ਕਾਰਨ ਇੰਨੀ ਵੱਡੀ ਗਿਣਤੀ 'ਚ ਲੋਕਾਂ ਤੋਂ ਪ੍ਰਸ਼ਾਸਨ ਨੇ ਵੋਟ ਪਾਉਣ ਦਾ ਅਧਿਕਾਰ ਹੀ ਖੋਹ ਲਿਆ ਹੈ। ਉਹਨਾਂ ਦੱਸਿਆ ਕਿ ਉਹ ਤਿੰਨ ਵਾਰ ਐਸਡੀਐਮ ਨਾਲ ਮੀਟਿੰਗ ਕਰ ਚੁੱਕੇ ਨੇ, ਪਰੰਤੂ ਉਹਨਾਂ ਦੀ ਸਮੱਸਿਆ ਦਾ ਕੋਈ ਵੀ ਹੱਲ ਨਹੀਂ ਹੋ ਰਿਹਾ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਹੋਰ ਤਾਂ ਹੋਰ ਪ੍ਰਸ਼ਾਸਨ ਵੱਲੋਂ ਸਾਬਕਾ ਪੰਚਾਂ ਅਤੇ ਸਰਪੰਚ ਦੀ ਵੀ ਵੋਟ ਤੱਕ ਕੱਟ ਦਿੱਤੀ ਗਈ ਹੈ, ਜਿਸ ਕਾਰਨ ਉਹਨਾਂ ਨੂੰ ਸਮਾਂ ਦਿੱਤਾ ਜਾਵੇ ਤੇ ਵੋਟਾਂ ਦੁਰਸਤ ਕਰਵਾ ਕੇ ਹੀ ਪਿੰਡ 'ਚ ਕਰਵਾਈਆਂ ਜਾਣ। ਹੁਸ਼ਿਆਰਪੁਰ ਨਿਊਜ਼ ਦੇ ਨਾਲ ਚੇਤਨ ਕਸ਼ਯਪ ਦੀ ਰਿਪੋਰਟ।
ਹਾਂਜੀ ਬਾਈ, ਕੀ ਨਾਮ ਹੈ ਆਪਣਾ?
ਹਾਂਜੀ, ਮੇਰਾ ਨਾਮ ਨਵੀਨ ਭੂਸ਼ਣ ਜੀ, ਪਿੰਡ ਮਹਿਲਾਂਵਾਲੀ, ਗ੍ਰਾਮ ਪੰਚਾਇਤ ਮਹਿਲਾਂਵਾਲੀ ਤੋਂ ਅਸੀਂ ਆਏ ਜੀ।
ਕੀ ਪ੍ਰੋਬਲਮ ਆ ਰਹੀ ਤੁਹਾਨੂੰ?
ਸਾਡੇ ਪੰਚਾਇਤ ਦੀਆਂ ਵੋਟਾਂ ਹੋ ਰਹੀਆਂ ਸਰ ਸਾਰਾ, ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਸਾਡੇ ਪਿੰਡ ਦੀਆਂ 680 ਵੋਟਾਂ ਦੇ ਲਗਭਗ ਕੈਂਸਲ ਕੀਤੀਆਂ ਗਈਆਂ। 680 ਵੋਟਾਂ ਸਾਡੀ ਵੋਟਰ ਲਿਸਟ ਦੇ ਵਿੱਚ ਇਸ ਵੇਲੇ ਹੈ ਨਹੀਂ। 2024 ਦੇ ਜਿਹੜੇ ਲੋਕ ਸਭਾ ਦੇ ਇਲੈਕਸ਼ਨ ਹੋਏ, ਉਹਦੇ ਵਿੱਚ ਸਾਡੀਆਂ 1671 ਵੋਟਾਂ ਸੀਗੀਆਂ। ਹੁਣ ਸਾਡੇ ਕੋਲ ਸਿਰਫ 1175 ਵੋਟਾਂ ਦੀ ਲਿਸਟ ਦਿੱਤੀ ਗਈ ਸਾਨੂੰ। ਉਹਦੇ ਵਿੱਚੋਂ ਵੀ 185 ਵੋਟਾਂ ਨਾਲ ਦੇ ਪਿੰਡ ਆਨੰਦਗੜ੍ਹ ਦੀ ਪੰਚਾਇਤ ਦੀਆਂ ਦਿੱਤੀਆਂ ਗਈਆਂ ਆ। ਜਦ ਕਿ 2018 ਦੇ ਵਿੱਚ ਜਿਹੜੇ ਪੰਚਾਇਤ ਇਲੈਕਸ਼ਨ ਹੋਏ ਸੀਗੇ, ਉਹਦੇ ਵਿੱਚ ਸਾਡੀਆਂ 1543 ਵੋਟਾਂ ਸੀਗੀਆਂ, 9 ਵਾਰਡ ਹੀ ਸੀ, ਵਾਰਡ ਹੁਣ ਵੀ 9 ਹੀ ਆ, ਪਰ ਹੁਣ ਸਾਡੀਆਂ 990 ਵੋਟਾਂ ਰਹਿ ਗਈਆਂ 1543 ਤੋਂ, ਜਿਹੜੀਆਂ ਕਿ ਹੁਣ 871 ਵੋਟਾਂ ਦਾ ਫਰਕ ਆ ਰਿਹਾ। ਅਸੀਂ ਐਸਡੀਐਮ ਸਾਹਿਬ ਨੂੰ 2 ਦਿਨ ਪਹਿਲਾਂ ਵੀ ਮਿਲੇ ਸੀਗੇ। ਉਹ ਸਾਨੂੰ ਕਹਿੰਦੇ ਜੀ ਆਪਣੀਆਂ ਲਿਸਟਾਂ ਬਣਾ ਕੇ ਦਿਓ, ਤੁਸੀਂ ਦਿਓ ਜਿਹੜਾ ਦੀਆਂ ਕੱਟ ਹੋਈਆਂ। ਹੁਣ ਸਰ ਅਸੀਂ ਇੰਨੀਆਂ ਲਿਸਟ ਬਣਾਉਣ ਦੇ ਸਾਡੇ ਕੋਲ ਇੰਨਾ ਟਾਈਮ ਹੈ ਨਹੀਂ ਗਾ। ਫਾਰਮ ਭਰੋ, ਕੱਲੇ ਕੱਲੇ ਦਾ ਫਾਰਮ ਭਰੋ, ਐਫੀਡੈਵਿਟ ਲਾਓ, ਜੇ ਕਰੋ, ਉਹ ਕਰੋ, ਬਹੁਤ ਪ੍ਰੋਸੀਜਰ ਉਹਨਾਂ ਦਾ ਲੰਬਾ ਸਰ। ਸੋ ਸਾਡੀ ਇਹਨਾਂ ਨੂੰ ਮੰਗ ਇਹ ਆ ਵੀ ਸਾਡੀਆਂ ਜਿਹੜੀਆਂ ਪਿੰਡ ਦੀਆਂ 600 ਵੋਟਾਂ ਦੇ ਲਮਸਮ ਕੱਟੀਆਂ ਗਈਆਂ, ਸਾਡੀਆਂ ਵੋਟਾਂ ਥੋੜ੍ਹਾ ਚਿਰ ਰੋਕ ਕੇ ਇੱਕ ਆਪਣਾ ਪ੍ਰਸ਼ਾਸਨ ਦਾ ਬੰਦਾ ਉੱਥੇ ਭੇਜਣ ਔਰ ਉੱਥੇ ਮੁੜ ਕੇ ਵੋਟਾਂ ਸਾਰੀਆਂ ਐਡ ਕੀਤੀਆਂ ਜਾਣ। ਤੇ ਵਾਰਡਬੰਦੀ ਜਿਹੜੀ ਬਿਲਕੁਲ ਗਲਤ ਕੀਤੀ ਗਈ ਆ, ਇੱਕ ਪਰਿਵਾਰ ਨੂੰ ਹੀ ਤਿੰਨ ਤਿੰਨ ਵਾਰਡਾਂ 'ਚ ਵੰਡ ਦਿੱਤਾ ਗਿਆ, ਇੱਕ ਮੁਹੱਲੇ ਨੂੰ ਪੰਜ ਪੰਜ ਵਾਰਡਾਂ 'ਚ ਵੰਡਿਆ ਗਿਆ। ਉਹਨਾਂ ਨੂੰ ਮੁੜ ਕੇ ਇੱਕ ਉੱਥੇ ਆਪਣਾ ਪ੍ਰਸ਼ਾਸਨ ਨੂੰ ਆਪਣਾ ਬੰਦਾ ਭੇਜੇ, ਉਹ ਸਹੀ ਢੰਗ ਦੇ ਨਾਲ ਵਾਰਡਬੰਦੀ ਕਰੇ ਔਰ ਜਿਹੜੀਆਂ ਵੋਟਾਂ ਕੱਟੀਆਂ ਗਈਆਂ।
ਸਰ, ਇਹ ਕੱਟੀਆਂ ਕਿਸ ਆਧਾਰ ਤੇ ਆ, ਕੀ ਤੁਹਾਨੂੰ ਜਾਣਕਾਰੀ ਹੋਈ ਹੈ?
ਕੋਈ ਜਾਣਕਾਰੀ? ਕੋਈ ਸਾਨੂੰ ਜਾਣਕਾਰੀ ਨਹੀਂ ਜੀ। ਸਾਨੂੰ ਵੋਟ ਲਿਸਟ ਸਿਰਫ ਆ 4 ਦਿਨ ਪਹਿਲਾਂ ਜਿਸ ਵੇਲੇ ਵੋਟ ਲਿਸਟ ਮਿਲੀ ਹੈ।
ਨਹੀਂ, ਕਿਸ ਆਧਾਰ ਤੇ ਕੱਟੀਆਂ ਗਈਆਂ?
ਸਰ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਜੀ। ਸਾਨੂੰ ਵੋਟਾਂ 2 4 ਦਿਨ ਪਹਿਲਾਂ ਜਿਸ ਦਿਨ ਵੋਟਾਂ ਇਹਨਾਂ ਨੇ ਲਿਸਟ ਜਾਰੀ ਕੀਤੀ ਆ, ਜਦੋਂ ਉਸ ਵੇਲੇ ਵੋਟ ਲਿਸਟ ਸਾਡੇ ਕੋਲ ਆਈ ਆ, ਸਾਨੂੰ ਉਸ ਵੇਲੇ ਹੀ ਪਤਾ ਲੱਗਿਆ।
ਤੁਹਾਡੇ ਕਿਸੇ ਸੰਬੰਧਿਤ ਅਫਸਰ ਨਾਲ, BLO ਵਗੈਰਾ ਨਾਲ?
ਸਾਰਿਆਂ ਨਾਲ ਗੱਲਬਾਤ ਹੋਈ ਹੈ ਜੀ, ਉਹ ਕਹਿੰਦੇ ਸਾਨੂੰ ਕੋਈ ਪਤਾ ਨਹੀਂ। BDO ਸਾਹਿਬ ਨੇ ਸਾਨੂੰ ਇਹ ਕਿਹਾ ਵੀ ਸਾਨੂੰ ਜਿਹੜੀਆਂ ਉਹ ਤੁਹਾਡੀਆਂ ਵੋਟਾਂ ਕੱਟੀਆਂ ਗਈਆਂ, ਉਹਦੀ ਲਿਸਟ ਬਣਾ ਕੇ ਸਾਨੂੰ ਦਿੱਤੀ ਜਾਵੇ।
ਪਰ ਇਹ ਤਾਂ ਕਹਿੰਦੇ ਸੀ ਕਿ ਦੋ ਛੁੱਟੀਆਂ ਜਿਹੜੀਆਂ ਅੱਜ ਆ ਰਹੀ 2 ਅਕਤੂਬਰ ਦੇ 3 ਦੀ, ਉਹਦੇ ਵਿੱਚ ਵੀ ਕੰਮ ਕੀਤਾ ਜਾਵੇਗਾ, ਪਰ ਇੱਥੇ ਦੇਖਿਆ
ਸਭ ਬੰਦ ਹੈ ਜੀ ਸਰ, ਬੰਦ ਹੈ। ਸਾਨੂੰ ਸੰਡੇ ਨੂੰ ਵੀ SDM ਸਾਹਿਬ ਨੇ ਬੁਲਾਇਆ ਸੀ, ਉਸ ਦਿਨ ਵੀ ਤਾਲਾ ਲੱਗਾ ਹੋਇਆ ਸੀ, ਅੱਜ ਵੀ ਤਾਲਾ ਲੱਗਾ ਹੋਇਆ ਸਰ। ਤੇ ਸਾਨੂੰ ਸੰਡੇ ਨੂੰ ਵੀ ਬੁਲਾਇਆ ਸੀ, ਅਸੀਂ ਸਾਰੇ ਨਗਰ ਨਿਵਾਸੀ ਇਕੱਠੇ ਹੋ ਕੇ ਆਏ ਸੀਗੇ। SDM ਸਾਹਿਬ ਸਾਨੂੰ ਮਿਲੇ ਨਹੀਂ ਸੰਡੇ ਨੂੰ ਵੀ।
ਕੀ ਨਾਮ ਭਾਜੀ ਆਪਣਾ?
ਅਜਮੇਰ ਸਿੰਘ ਜੀ।
ਕਿਹੜਾ ਪਿੰਡ ਆਪਣਾ?
ਮਹਿਲਾਂਵਾਲੀ।
ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਇਹ ਹੈ ਜੀ ਕਿ ਸਾਡੇ ਪਿੰਡ ਦੀਆਂ ਵੋਟਾਂ ਹੀ ਮੁੱਢਲੀ ਹੋਈ ਕੱਟੀਆਂ ਗਈਆਂ। ਸਾਡੇ ਜਿਹੜਾ ਮੁੱਢਲਾ ਅਧਿਕਾਰ ਸਾਡਾ ਵੋਟਾਂ ਦਾ, ਸਾਨੂੰ ਉਹ ਤੋਂ ਹੀ ਵੰਚਿਤ ਕਰ ਦਿੱਤਾ ਗਿਆ। ਕੋਈ ਅਸੀਂ BDO ਸਾਹਿਬ ਨੂੰ ਵੀ ਮਿਲੇ ਆ। ਅੱਜ ਤੋਂ ਕੋਈ 15 ਦਿਨ ਪਹਿਲਾਂ BDO ਸਾਹਿਬ ਨੇ ਇੱਕ ਮੈਨੂੰ ਲਿਸਟ ਭੇਜੀ ਸੀ ਅਫੀਸ਼ੀਅਲ, ਮੈਂ ਉਹਨੂੰ ਸੋਧ ਕੇ BDO ਸਾਹਿਬ ਨੂੰ ਦਿੱਤਾ ਵੀ ਆ। ਕਹਿੰਦੇ ਅਸੀਂ ਇੱਦਾਂ ਸੋਧ ਦਾਂਗੇ, ਪਰ ਕਿਸੇ ਨੇ ਕੁਝ ਨਹੀਂ ਕੀਤਾ। ਉਹ ਲਿਸਟਾਂ ਉੱਦਾਂ ਦੀਆਂ ਉੱਦਾਂ ਪਈਆਂ 18 ਦੀਆਂ।
ਬਜ਼ੁਰਗੋ, ਲਿਸਟ ਵੋਟਾਂ ਕੱਟੇ ਦਿੱਤੀਆਂ ਗਈਆਂ ਕਿ ਹੋਰ ਪਿੰਡ 'ਚ
ਕੱਟੇ ਨਹੀਂ, ਕੱਟੇ ਹੀ ਦਿੱਤੀਆਂ। ਤੇ ਨੰਦਗੜ੍ਹ ਪਿੰਡ ਪੰਚਾਇਤ ਦੀਆਂ ਵੀ ਵੋਟਾਂ ਸਾਡੇ ਪਿੰਡ ਵਿੱਚ ਐਡ ਕੀਤੀਆਂ ਗਈਆਂ।
ਅੱਛਾ, ਮਤਲਬ ਕਿ ਤੁਹਾਡੀਆਂ ਵੋਟ ਹੀ ਕੱਟ ਦਿੱਤੀ ਗਈ ਉਸ ਮੁਤਾਬਕ ਨਾਗਰਿਕ ਹੀ ਨਹੀਂ ਇਸ ਦੇਸ਼ ਦੇ ਰਹੇ ਜੀ ਫਿਰ।
ਬਿਲਕੁਲ ਹੀ ਵੋਟ ਕੱਟ ਦਿੱਤੀ ਗਈ ਹੈ। ਹਾਂਜੀ, ਸਾਨੂੰ ਵੋਟ ਪਾਉਣ ਦਾ ਹੱਕ ਤੋਂ ਹੀ ਵਾਂਝਾ ਕਰ ਦਿੱਤਾ ਗਿਆ।
ਕੀ ਲੱਗਦਾ ਹੈ ਕਿਉਂ ਕੀਤਾ ਗਿਆ? ਕੋਈ ਬਾਈ ਮਿਸਟੇਕ ਹੋ ਗਿਆ ਜਾਂ ਕੋਈ ਜਾਣਬੁੱਝ ਕੇ?
ਇਹ ਜੀ ਸਾਨੂੰ ਮੈਂ ਤਾਂ ਬਾਈ ਮਿਸਟੇਕ ਨਹੀਂ ਜੀ, ਮੇਰੇ ਤਾਂ ਮਨ ਚ ਆਉਂਦਾ ਕਿ ਜਿਹੜਾ BDO ਦਫ਼ਤਰ ਦਾ ਅਮਲਾ ਖਮਲਾ ਹੈਗਾ ਜਾਂ ਪ੍ਰਸ਼ਾਸਨਿਕ ਅਮਲਾ ਤੇ ਜਾਂ ਕਿਸੇ ਦੀ ਸ਼ਹਿ ਤੇ ਇਹਨਾਂ ਨੇ ਕੋਈ ਨਾ ਕੋਈ ਸਾਡੀ ਵੋਟ ਕੱਟੀ।
ਕਿੰਨੀਆਂ ਵੋਟਾਂ?
ਇਲੈਕਸ਼ਨ ਕਮਿਸ਼ਨ ਨੂੰ ਕੋਈ ਕੰਪਲੇਂਟ?
ਅਸੀਂ ਇਲੈਕਸ਼ਨ ਕਮਿਸ਼ਨ ਨੂੰ ਕੱਲ ਪਾਤੀ ਹੈ ਜੀ।
ਚਿੱਠੀ ਪਾਤੀ।
SDM ਸਾਹਿਬ ਨੂੰ ਵੀ ਮਿਲੇ ਆ, ਸਾਡੀ ਬੜੀ ਵਧੀਆ ਢੰਗ ਨਾਲ ਉਹਨਾਂ, ਪਰ ਸਾਨੂੰ ਉਹਦੀ ਗੱਲ ਨਹੀਂ ਸੁਣੀ ਗਈ। ਸਾਨੂੰ ਕਹਿੰਦੇ ਕੱਲਾ ਕੱਲਾ ਜਿਹੜਾ ਫਾਰਮ 1 ਹੈਗਾ ਨਾ, ਉਹ ਭਰ ਕੇ ਦਿਓ। ਕਿਹੜਾ 600-700 ਫਾਰਮ 1 ਭਰੂਗਾ?
ਨਹੀਂ, ਇਹਨਾਂ ਦੀ ਡਿਊਟੀ ਦੀ ਮੁੱਢਲੀ ਡਿਊਟੀ ਬਣਦੀ ਕਿ ਜਿਹੜੀਆਂ ਵੋਟਾਂ ਕੱਟੀਆਂ ਜਾ ਕੇ ਚੈੱਕ ਕਰਨ ਤੇ ਦਰੁਸਤ ਕਰਨ ਉਹਨਾਂ ਨੂੰ।
ਇਹਨਾਂ ਦੀ ਬਣਦੀ ਆ ਜੀ। ਅਸੀਂ ਤਾਂ ਬਥੇਰਾ ਕਹਿੰਦੇ ਆ ਕਿ ਸਾਡੀ ਸੋਧ ਕਰਕੇ ਜਿੰਨੀਆਂ ਵੋਟਾਂ ਕੱਟੀਆਂ ਹੈਗੀਆਂ, ਉਹ ਉਹਨਾਂ ਵਾਰਡਾਂ 'ਚ ਪਾਈਆਂ ਜਾਣ ਜਿੱਥੇ ਬਣਦੀਆਂ ਹੈਗੀਆਂ। ਜੇ ਜਨਰਲ ਵੋਟਾਂ ਕੱਟੀਆਂ ਤਾਂ ਜਨਰਲ ਵਾਰਡਾਂ 'ਚ ਪਾ ਦਿਓ, ਜੇ SC ਵੋਟਾਂ ਕੱਟੀਆਂ ਤਾਂ SC ਵਾਰਡਾਂ 'ਚ ਪਾ ਦਿਓ, ਪਰ ਸਾਡੀ ਸੁਣਦਾ ਕੋਈ ਨਹੀਂ।
ਲੱਗਦਾ ਨਹੀਂ ਪ੍ਰਸ਼ਾਸਨ ਜਲਦਬਾਜ਼ੀ ਕਰ ਰਿਹਾ ਹੈ?
ਔਰ ਪ੍ਰਸ਼ਾਸਨ ਨੇ ਬਿਲਕੁਲ ਹੀ ਜਲਦਬਾਜ਼ੀ ਕੀਤੀ ਆ। ਫਿਰ ਇਹਨੇ 31 ਦੇ ਹਿਸਾਬ ਨਾਲ, ਇਹ 23 ਦੇ ਹਿਸਾਬ ਨਾਲ ਵੋਟਾਂ ਕੀਤੀਆਂ। ਜਿਹੜੇ 23 24 ਚ ਅਸੀਂ ਸਾਡੇ ਬੱਚਿਆਂ ਨੇ 24 ਚ ਵੋਟਾਂ ਪਾਈਆਂ ਬਹੁਤਿਆਂ ਨੇ, ਉਹ 23 ਦੇ ਹਿਸਾਬ ਨਾਲ ਕਿੱਦਾਂ ਉਹਨਾਂ ਦੀਆਂ ਵੋਟਾਂ ਬਿਲਕੁਲ ਬਿਲਕੁਲ ਕੱਟੀਆਂ ਗਈਆਂ, ਜਿਹੜੇ ਨੌਜਵਾਨ ਬੱਚੇ ਆ। ਔਰ ਉਹਨਾਂ ਨੂੰ ਅਸੀਂ 24 ਚ ਸਰਟੀਫਿਕੇਟ ਦਿੱਤੇ MP ਵੇਲੇ, ਉਹਨਾਂ ਦੀ ਹੱਲਾਸ਼ੇਰੀ ਕੀਤੀ ਆ ਔਰ ਉਹਨਾਂ ਦੀਆਂ ਵੋਟਾਂ ਹੀ ਹੈ ਨਹੀਂ।
ਟੋਟਲ ਕਿੰਨੀਆਂ ਵੋਟਾਂ ਕੱਟੀਆਂ ਗਈਆਂ?
ਟੋਟਲ ਮੇਰੇ ਖਿਆਲ ਚ 681 ਵੋਟਾਂ ਕੱਟੀਆਂ।
ਪਿੰਡ ਦੀ ਟੋਟਲ ਵੋਟ ਕਿੰਨੀ ਹੈ?
ਟੋਟਲ ਵੋਟ ਸਾਡੀ ਹੈਗੀ ਆ 1600 ਦੇ ਕਰੀਬ, 1671 ਵੋਟਾਂ ਟੋਟਲ ਜੀ।
ਕੀ ਨਾਮ ਅੰਕਲ ਜੀ ਆਪਣਾ?
ਮੇਰਾ ਨਾਮ ਗੁਰਮੇਲ ਸਿੰਘ, ਨੰਗਲ ਸਿੱਧਾ ਲੰਬੜਦਾਰ।
ਕੀ ਆਪਣੇ ਕੀ ਪ੍ਰੋਬਲਮ ਆ ਰਹੀ ਹੈ ਤਹਿਸੀਲ?
ਪ੍ਰੋਬਲਮ ਇਦਾਂ ਆ ਵੀ ਲਿਸਟਾਂ ਦੇ ਵਿੱਚ ਲੰਬੜਦਾਰਾਂ ਦੇ ਨਾਂ ਹੈ ਨਹੀਂ। जहाँ दिन में हो अंधेरा, वो रात कैसी होगी? जिस बस्ती में बसते हो लुटेरे, उन लोगों की फरियाद कैसी होगी? ਸਾਨੂੰ ਇੰਨੀ ਪ੍ਰੋਬਲਮ ਆ ਰਹੀ ਆ ਵੀ ਮੇਨ ਬੰਦਿਆਂ ਦੀਆਂ ਲਿਸਟਾਂ ਦੇ ਵਿੱਚ ਨਾਂ ਹੀ ਹੈ ਨਹੀਂ ਕਿ ਇਹ 3, 4, 5 ਦਿਨ ਤੋਂ ਪਹਿਲਾਂ ਅਸੀਂ ਇਸ ਦਫ਼ਤਰਾਂ ਦੀ ਖੱਜਲ ਖੁਆਰੀ ਕਰ ਰਹੇ ਹਾਂ। ਅੱਜ ਜਿਹੜੇ ਵੀ ਦਫ਼ਤਰ ਜਾਵੋ, ਉੱਥੇ ਹੀ ਸਾਰੇ ਬੰਦ ਆ। ਇੱਥੇ SDM ਸਾਹਿਬ ਦੇ ਵੀ, ਉੱਧਰ ਵੀ। ਪਰ ਸੰਗਤ ਦੀ, ਸਾਰਿਆਂ ਲੋਕਾਂ ਦੀ ਇਹ ਬੇਨਤੀ ਹੈ ਕਿ ਜਿਹੜੇ ਇਲੈਕਸ਼ਨ ਦੇ ਅੰਡਰ ਕੋਈ ਦਫ਼ਤਰ ਆਉਂਦਾ, ਉਹਨਾਂ ਨੂੰ ਤਾਂ ਤਕਰੀਬਨ ਖੁੱਲ੍ਹਾ ਰੱਖਣਾ ਚਾਹੀਦਾ ਹੈ। ਉਹਨਾਂ ਦੀ ਤਾਂ ਫਰਿਆਦ ਸੁਣਨੀ ਚਾਹੀਦੀ ਆ। ਉਹ ਕਿਸ ਅਫਸਰ ਕੋਲ ਜਾ ਕੇ ਆਪਣੀ ਫਰਿਆਦ ਸੁਣਨ? ਇਸ ਕਰਕੇ ਮੇਰੀ ਆਪਣੇ ਵੱਲੋਂ ਤੇ ਸਾਰੇ ਹੀ ਇਲਾਕਾ ਨਿਵਾਸੀਆਂ ਵੱਲੋਂ ਬੇਨਤੀ ਹੈ ਕਿ ਅੱਜ ਭਾਵੇਂ ਛੁੱਟੀ ਦਾ ਦਿਨ, ਕੋਈ ਸੰਬੰਧਿਤ ਜਿਹੜੇ ਮਹਿਕਮੇ ਆ ਇਲੈਕਸ਼ਨ ਦਫ਼ਤਰ ਦੇ, ਉਹ ਤਾਂ ਜ਼ਰੂਰ ਖੁੱਲ੍ਹੇ ਹੋਣੇ ਚਾਹੀਦੇ ਆ।
ਬਾਬਾ ਜੀ, ਲੱਗਦਾ ਨਹੀਂ ਇਲੈਕਸ਼ਨ ਜਲਦੀ ਚ ਕਰਤਾ, ਉੱਤੋਂ ਛੁੱਟੀਆਂ ਆ ਗਈਆਂ, ਹੋ ਸਕਦਾ ਹੈ ਕਿ ਸਾਰੇ ਆਪਣਾ ਨਾਮਜ਼ਦਗੀ ਦਾਖਲ ਕਰ ਪਾਉਂਗੇ?
ਛੁੱਟੀਆਂ ਵਾਲੇ ਦਿਨ ਦਾ ਜਦ ਅਫਸਰ ਹੀ ਨਹੀਂ ਬੈਠੇ ਤੇ ਨਾਮਜ਼ਦਗੀ ਕਿੱਦਾਂ ਦੂਸਰਾ ਕਰਨਗੇ? ਲੋਕਾਂ ਦੇ ਮਨ ਦੇ ਵਿੱਚ, ਦਿਮਾਗ ਦੇ ਵਿੱਚ ਇੰਨੀ ਪਰੇਸ਼ਾਨੀ ਆ, ਉਹ ਤੁਹਾਨੂੰ ਅਸੀਂ ਇੱਥੇ ਬਿਆਨ ਹੀ ਨਹੀਂ ਕਰ ਸਕਦੇ ਵੀ ਕੀ ਕੀ ਪ੍ਰੋਬਲਮ ਆ ਰਹੀਆਂ। ਕਦੀ ਕੋਈ ਰਸੀਦ ਕੱਟਣ ਵਾਲਾ ਨਹੀਂ ਬੈਠਾ, ਫਿਰ ਜਿਨ੍ਹਾਂ ਨੇ ਕਾਗਜ਼ ਦਾਖਲ ਕਰਨੇ ਹੀ ਆ, ਉਹ ਦਫ਼ਤਰਾਂ ਦੇ ਵਿੱਚ ਬੂਥਾਂ ਤੇ ਨਹੀਂ ਬੈਠੇ ਅੱਜ ਤੱਕ, ਤੇ ਕਾਗਜ਼ ਅਸੀਂ ਕਿਹਨੂੰ ਦੇ ਸਕਦੇ ਹਾਂ, ਦੱਸੋ?
ਠੀਕ ਹੈ ਬਾਪੂ ਜੀ।
ਕਿਆ ਨਾਮ ਹੈ ਜੀ ਤੁਹਾਡਾ?
ਹਾਂਜੀ, ਮੈਂ ਮੁਕੇਸ਼ ਕੁਮਾਰ ਜੀ।
ਕਿਹੜਾ ਪਿੰਡ ਹੈ ਜੀ?
ਮਹਿਲਾਂਵਾਲੀ ਤੋਂ।
ਤੁਸੀਂ ਮੌਜੂਦਾ ਪੰਚ ਵੀ ਰਹੇ ਹੋ ਜੀ?
ਹਾਂਜੀ, ਮੈਂ 2018 ਤੋਂ ਪੰਚੀ ਦਾ ਇਲੈਕਸ਼ਨ ਲੜਿਆ ਸੀ, ਮੌਜੂਦਾ ਪੰਚ ਵੀ ਹਾਂ।
ਜੀ, ਤੇ ਹੁਣ ਕੀ ਗੱਲ ਹੋਈ ਹੈ? ਕਹਿੰਦੇ ਤੁਹਾਡੀ ਵੀ ਵੋਟ ਤੇ ਸਮੇਤ ਸਰਪੰਚ ਦੀ ਵੋਟ ਵੀ ਕੱਟ ਦਿੱਤੀ ਹੋਈ ਹੈ ਜੀ।
ਹਾਂਜੀ ਜੀ, ਮੇਰੀ ਤੇ ਮੇਰੇ ਪਰਿਵਾਰ ਦੀ ਵਿੱਚ ਜਿਹੜੇ ਸਾਡੇ ਮੌਜੂਦਾ ਸਰਪੰਚ ਸੀ, ਹੁਣ ਇਸ ਵੇਲੇ ਰਹੇ ਆ, ਉਹਨਾਂ ਦੇ ਪਰਿਵਾਰ ਦੀ ਵੋਟ, ਉਹਨਾਂ ਦੀ ਵੀ ਵੋਟ ਕੱਟੀ ਗਈ। ਦੋ ਪੰਚ ਹੋਰ ਆ ਜੀ ਜਿਨ੍ਹਾਂ ਦੀ ਵੋਟ ਕੱਟੀ ਗਈ ਹੈ ਮੌਜੂਦਾ ਪੰਚਾਂ ਦੀ।
ਟੋਟਲ ਕਿੰਨੇ ਪੰਚਾਂ ਦੀ ਸਰਪੰਚ ਸਮੇਤ ਕੱਟੀ ਗਈ ਹੈ?
ਟੋਟਲ ਸਰਪੰਚ ਸਮੇਤ ਚਾਰ ਪੰਚਾਂ ਦੀ, ਵਿੱਚੇ ਪੰਚ ਵਿੱਚ ਸਰਪੰਚ ਸਮੇਤ ਚਾਰ ਬੰਦਿਆਂ ਦੀ ਵੋਟ ਕੱਟੀ ਗਈ ਹੈ ਜੀ।
ਠੀਕ ਹੈ ਜੀ। ਤੇ
ਉਹ ਮੇਰੇ ਪਿੰਡ ਦੀਆਂ ਟੋਟਲ 650 ਦੇ ਲਗਭਗ ਵੋਟਾਂ, 650 700 ਦੇ ਵਿੱਚ ਵੋਟ ਕੱਟ ਦਿੱਤੀ ਗਈ ਹੈ।
ਅੱਛਾ, ਮੰਨ ਲਓ ਜੇ ਕਿਸੇ ਨੇ ਪੰਚੀ ਜਾਂ ਸਰਪੰਚੀ 'ਚ ਭਾਗ ਲੈਣਾ ਹੋਵੇ, ਫਿਰ ਉਹ ਨਹੀਂ ਲੈ ਸਕਦਾ ਜਦ ਵੋਟ ਹੀ ਕੱਟ ਦਿੱਤੀ ਹੈ ਜੀ।
ਉਹ ਤਾਂ ਵੋਟਾਂ ਹੀ ਹੈ ਨਹੀਂ ਜੀ, ਵੋਟ ਦਾ ਅਧਿਕਾਰ ਹੀ ਖਤਮ ਕਰਤਾ ਤਾਂ ਅਸੀਂ ਇਲੈਕਸ਼ਨ ਕਿੱਦਾਂ ਲੜਾਂਗੇ ਜੀ?
ਇਹ ਸਰਕਾਰ ਦੀ ਜਲਦਬਾਜ਼ੀ ਕਹਿ ਸਕਦੇ ਹਾਂ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੀਆਂ ਪੰਚਾਇਤਾਂ ਭੰਗ ਸੀਗੀਆਂ, ਸਰਕਾਰ ਨੇ ਇੱਧਰ ਗੰਭੀਰਤਾ ਨਹੀਂ ਦਿਖਾਈ ਤੇ ਹੁਣ ਇੱਕਦਮ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਇਹ ਜਿਹੜਾ ਫੈਸਲਾ ਚੱਕਿਆ ਗਿਆ।
ਜਲਦ ਹਾਂਜੀ, ਜਲਦਬਾਜ਼ੀ ਵੀ ਹੈ ਜੀ। ਦੂਜਾ ਕੀ ਹੈ, ਸਾਡੇ ਪਿੰਡ ਦੇ ਕੋਈ ਸ਼ਰਾਰਤੀ ਅਨਸਰ ਹੈਗੇ ਜੀ, ਜਿਨ੍ਹਾਂ ਨੇ BDO ਆਫਿਸ ਦੇ ਮਹਿਕਮੇ ਦੇ ਨਾਲ ਮਿਲ ਕੇ ਜੀ ਇਹ ਵੋਟਾਂ ਕਟਾਈਆਂ ਹੈ, ਜਾਣਬੁੱਝ ਕੇ ਕਟਾਈਆਂ ਗਈਆਂ।
ਤੇ BDPO ਦਾ ਕੀ ਕਹਿਣਾ ਜਦੋਂ ਤੁਸੀਂ ਗੱਲਬਾਤ ਕੀਤੀ ਉਹਨਾਂ ਨਾਲ?
BDPO ਅਸੀਂ SDM ਸਾਹਿਬ ਨੂੰ ਮਿਲੇ ਸੀ ਜੀ, ਉਹ ਸਾਨੂੰ ਇਹੀ ਕਹੀ ਜਾਂਦੇ ਵੀ ਤੁਸੀਂ ਵੋਟਾਂ ਬਣਾ ਕੇ ਦਿਓ। ਸਾਡੀ ਤਾਂ ਇਹੀ ਮੰਗ ਹੈ ਜੀ ਵੀ ਜਿੱਦਾਂ ਸਾਡੀਆਂ ਵੋਟਾਂ ਕੱਟੀਆਂ ਗਈਆਂ, ਉਸੇ ਉੱਦਾਂ ਹੀ ਵੋਟਾਂ ਬਣਾ ਕੇ ਦਿੱਤੀਆਂ ਜਾਣ।
ਲੱਗਦਾ ਨਹੀਂ ਥੋੜੇ ਦਿਨ ਰਹਿ ਕੇ ਚੁਣਾਵ ਨਹੀਂ ਹੋ ਸਕਦਾ ਤੁਹਾਡਾ
ਹਾਂਜੀ,
ਹੱਲ
ਹੋਊਗੇ ਪੇਪਰ ਦਾਖਲ ਕਿ ਨਹੀਂ?
ਨਹੀਂ ਹੋਣਗੇ ਜੀ, ਇਸ ਹਿਸਾਬ ਨਾਲ ਸਰ 4 ਤਰੀਕ ਤੱਕ ਦਾ ਲਾਸਟ ਡੇਟ ਹੈ ਜੀ, ਦੋ ਛੁੱਟੀਆਂ।
ਕੀ ਮੰਗ ਕਰਦੇ ਆ ਤੁਸੀਂ?
ਅਸੀਂ ਤਾਂ ਇਹ
ਕੀ ਮੰਗ ਕਰਦੇ?
ਸਾਡੀ ਇਹੀ ਮੰਗ ਹੈ ਜੀ, ਇਹ ਚੁਣਾਵ ਨੂੰ ਪੋਸਟਪੋਨ ਕੀਤਾ ਜਾਵੇ ਥੋੜੇ ਦਿਨ ਲਈ, ਸਾਡੀਆਂ ਵੋਟਾਂ ਐਡ ਕਰਕੇ, ਤਾਂ ਕਿ ਸਾਨੂੰ ਵੋਟ ਪਾਉਣ ਦਾ ਅਧਿਕਾਰ ਤਾਂ ਹੋਵੇ। ਜੇ ਇਲੈਕਸ਼ਨ ਨਹੀਂ ਲੜ ਸਕਦੇ, ਵੋਟ ਪਾਉਣ ਦਾ ਅਧਿਕਾਰ ਤਾਂ ਦਿੱਤਾ ਜਾਵੇ ਸਾਨੂੰ।
ਠੀਕ ਹੈ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.